ਬੇਨਤੀ ਕਈ ਗੁਰੂ ਨਾਨਕ ਸਾਹਿਬ ਮਹਾਰਾਜ ਦੀ ਵੱਡੀ ਭੈਣ ਹੈ ਬੀਬੇ ਨਾਨਕੀ ਜੇ ਮੇਰਾ ਗੁਰੂ ਨਾਨਕ ਸਾਰੀ ਦੁਨੀਆ ਨੂੰ ਸਭ ਕੁਝ ਦੇ ਸਕਦਾ ਹੈ ਜੇ ਸਭ ਤੋਂ ਵੱਡਾ ਸਤਿਗੁਰ ਨਾਨਕ ਹੈ ਤੇ ਸਾ ਸੰਗਤ ਬੀਬੇ ਨਾਨਕੀ ਦਾ ਜੀਵਨ ਪੜਿਓ ਬੀਬੇ ਨਾਨਕੀ ਦੇ ਘਰ ਔਲਾਦ ਹੀ ਨਹੀਂ ਹੋਈ ਬੀਬੇ ਨਾਨਕੀ ਦੀ ਕੋਈ ਔਲਾਦ ਨਹੀਂ ਹੈ ਬਾਰੂ ਇੱਕ ਦਿਨ ਸ੍ਰੀ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਕਹਿ ਦਿੱਤਾ ਬੀਬੇ ਕਿਤੇ ਦੁਨੀਆ ਤੈਨੂੰ ਮੇਣਾ ਨਾ ਮਾਰੇ ਤੇਰਾ ਵੀਰ ਰੱਬ ਕੋ ਹੁੰਦਾ ਰਿਹਾ ਲੋਕਾਂ ਨੂੰ ਦਾਤਾਂ ਵੰਡਦਾ ਰਿਹਾ ਆਪਣੀ ਭੈਣ ਦਾ ਘਰ ਖਾਲੀ ਰਹਿ ਗਿਆ ਭੈਣੇ ਮੰਗ ਕੀ ਚਾਹੀਦਾ ਬੇਬੇ ਜੋ ਤੂੰ ਮੰਗ ਲੈ ਤੈਨੂੰ ਦਿੰਦੇ ਤੇ ਬੇਬੇ ਨਾਨਕੀ ਨੇ ਪਤਾ ਕੀ ਕਿਹਾ ਕਹਿੰਦੇ ਜਿਹਨੂੰ ਰੱਬ ਨੇ ਰੱਬ ਵਰਗਾ ਵੀਰ ਦਿੱਤਾ ਹੋਵੇ ਉਹਨੇ ਹੋਰ ਕੀ ਮੰਗਣਾ ਹੈ ਮੈਨੂੰ ਰੱਬ ਆਪ ਵੀਰ ਬਣ ਕੇ ਆ ਗਿਆ ਮੈਂ ਹੋਰ ਕੀ ਮੰਗਣਾ ਹੈ ਕਹਿੰਦੇ ਨਹੀਂ ਫਿਰ ਵੀ ਇੱਕ ਔਰਤ ਦਾ ਸੁਪਨਾ ਹੁੰਦਾ ਹੈ ਉਹ ਦੁਨੀਆ ਵਿੱਚ ਜੇ ਸੁਹੱਗਣ ਹੁੰਦੀ ਹੈ ਮਨ ਦੀ ਇੱਛਾ ਹੁੰਦੀ ਉਹ ਮਾ ਮੰਨੇ ਕਿਤੇ ਲੋਕੀ ਤੈਨੂੰ ਮੇਣਾ ਨਾ ਮਾਰਨ ਤੇਰੇ ਉਲਹਾਦ ਨਹੀਂ ਹੋਈ ਬੇਬੇ ਮੰਗ ਕੀ ਚਾਹੀਦਾ ਜਦੋਂ ਤੀਜੀ ਵਾਰ ਕਿਹਾ ਉਦੋਂ ਬੇਬੇ ਨਾਨਕੀ ਨੇ ਕਿਹਾ ਫਿਰ ਜੇ ਕਹਿੰਦੇ ਉਹ ਤੇ ਮੰਗਾ ਕੁਝ ਹੇ ਨਾਨਕ ਜੇ ਕੁਝ ਕਹਿੰਦੇ ਉਹ ਤੇ ਮੰਗਾ ਧੰਨ ਗੁਰੂ ਨਾਨਕ ਸਾਹਿਬ ਮਹਾਰਾਜ ਖੁਸ਼ ਹੋਏ ਕਹਿੰਨਗੇ ਬੇਬੇ ਮੈਂ ਆਪਣੇ ਭਾਗ ਵੱਡੇ ਸਮਝਾਂਗਾ ਅੱਜ ਤੱਕ ਮੈਂ ਤੇਰੇ ਤੋਂ ਮੰਗਦਾ ਰਿਹਾ ਅੱਜ ਪਹਿਲੀ ਵਾਰ ਤੂੰ ਕੁਝ ਮੰਗਣ ਲੱਗੀ ਬਚਪਨ ਵਿੱਚ ਮੈਂ ਰੋਟੀ ਖਾਣੀ ਤੇਰੇ ਤੋਂ ਮੰਗਣਾ ਬਚਪਨ ਵਿੱਚ ਕੋਈ ਚੀਜ਼ ਲੈਣੀ ਬੇਬੇ ਤੋਂ ਮੰਗਣੀ ਕਿਉਂ 5 ਸਾਲ ਉਮਰ ਵਿੱਚ ਭੈਣ ਵੱਡੀ ਹੈ ਸਭ ਕੁਝ ਭੈਣ ਬੇਬੇ ਨਾਨਕੀ ਕੋਲੋਂ ਮੰਗਦੇ ਰਹੇ ਜਿੱਦਣ ਮੈਂ ਪਰਚਾਰ ਲਈ ਰਵਾਵ ਖਰੀਦਣੀ ਸੀ 5 ਰੁਪਏ ਵੀ ਬੇਬੇ ਨਾਨਕੀ ਤੋਂ ਮੰਗੇ ਬੇਬੇ ਮੈਂ ਸਭ ਕੁਝ ਤੇ ਤੂੰ ਮੰਗਦਾ ਰਿਆ ਅੱਜ ਤੂੰ ਮੰਗੇ ਮੇਰੇ ਭਾਗ ਵੱਡੇ ਦੱਸ ਕੀ ਚਾਹੀਦਾ ਤੇ ਤੂੰ ਬੇਬੇ ਨਾਨਕੀ ਨੇ ਪਤਾ ਕੀ ਕਿਹਾ اے ਗੁਰੂ ਨਾਨਕ ਜੇ ਤਰਠੇ ਹੋ ਨਾ ਇੱਕ ਚੀਜ਼ ਫਿਰ ਦਾਤ ਮੈਨੂੰ ਦਿਓ ਜਦੋਂ ਮੈਂ ਤੁਹਾਨੂੰ ਚਿੱਤ ਵਿੱਚ ਚਿੱਤੇ ਕਰਨ ਦਰਸ਼ਨ ਦੇ ਦਿਆ ਕਰੋ ਹੋਰ ਨਹੀਂ ਕੁਝ ਚਾਹੀ ਉਦੋਂ ਮੇਰੇ ਪਾਤਸ਼ਾਹ ਨੇ ਬੜਾ ਸੁੰਦਰ ਵਚਨ ਕਿਹਾ ਕਹਿੰਦੇ ਬੇਬੇ ਚਿੱਤੇ ਤਾਂ ਮੈਨੂੰ ਕੋਈ ਵੀ ਕਰੇ ਮੈਂ ਪ੍ਰੇਮ ਦਾ ਗੁਲਾਮ ਹਾਂ ਮੈਨੂੰ ਉਹਨੂੰ ਦਰਸ਼ਨ ਦੇਣੇ ਪੈਣਗੇ ਜੇ ਚਿੱਤੇ ਸੰਗਲਾ ਦੀਪ ਬਹਿ ਕੇ ਰਾਜਾ ਸ਼ਿਵਨਾਵੋ ਕਰਦੇ ਮੈਨੂੰ ਸੰਗਲਾ ਦੀਪ ਜਾਣਾ ਪੈਂਦਾ ਹੈ ਜੇ ਮੈਨੂੰ ਚਿੱਤੇ ਕੋਈ ਕਿਤੇ ਵੀ ਕਰੇ ਉੱਥੇ ਜਾਣਾ ਪੈਂਦਾ ਪਰ ਬੀਬੇ ਜਾ ਤੈਨੂੰ ਚਿੱਤੇ ਨਹੀਂ ਕਰਨਾ ਪਏਗਾ ਤੇਰੇ ਚਿੱਤ ਵਿੱਚ ਫੁਰਨਾ ਵੀ ਆਵੇ ਗੁਰੂ ਨਾਨਕ ਦਰਸ਼ਨ ਦੇਣਗੇ ਔਰ ਸਾਸ ਸੰਗਤ ਤਾਂ ਹੀ ਇਹ ਗੱਲ ਮਸ਼ਹੂਰ ਹੋਈ ਸੀ ਕਿ ਬੀਬੇ ਨਾਨਕੀ ਤਵੇ ਤੇ ਫੁਲਕਾ ਪਕਾਉਂਦੀ ਹੈ ਔਰ ਫੁਲਕਾ ਫੁੱਲਿਆ ਚਿੱਤ ਵਿੱਚ ਫੁਰਨਾ ਆਇਆ ਕਿਤੇ ਮੇਰਾ ਵੀਰ ਆ ਜਾਏ ਆਸ਼ਕੇ ਤਨ ਗੁਰੂ ਨਾਨਕ ਸਾਹਿਬ ਹਾਜ਼ਰ ਹੋਣੇ ਪਏ ਸਾਸ ਸੰਗਤ ਇਹ ਸਭ ਕੁਝ ਸਬਰ ਨੂੰ ਭਾਗ ਲੱਗਦਾ ਹੈ ਸਭ ਤੋਂ ਵੱਡੀ ਧਾਤ ਗੁਰਮਤ ਵਿੱਚ ਸਬਰ ਹੈ ਔਰ ਸਿੱਖ ਨੂੰ ਗੁਰੂ ਪਹਿਲਾਂ ਸਬਰ ਦਿੰਦਾ ਜਿਹਦੇ ਅੰਦਰ ਸਬਰ ਪੈਦਾ ਹੋ ਜਾਏ ਉਹ ਫਿਰ ਬਾਦਸ਼ਾਹ ਦੇ ਘਰ ਪਰਵਾਨ ਹੋ ਜਾਂਦਾ ਇਹਨੂੰ ਮਹਾਰਾਜ ਨੇ ਕਹ ਫਰੀਦਾ ਦਰਵੇਸੀ ਗਖੜੀ ਚੋਪੜੀ ਪਰੀਦ ਇਕਨ ਕਿਨੈ ਚਾਲੀ ਐ ਦਰਵੇ ਸਾਵੀਰੀਤ ਕਹਿੰਦੇ ਭਾਈ ਉਪਰੋਂ ਉਪਰੋਂ ਨਾ ਚੋਪੜਿਆ ਵਾਲਾ ਕੰਮ ਰੱਖੀ ਰੋਟੀ ਆਪਾਂ ਉਪਰੋਂ ਚੋਪੜੀ ਨਹੀਂ ਨਾ ਕਹਿੰਦੇ ਪ੍ਰੀਤ ਉਪਰੋਂ ਚੋਪੜੀ ਨਹੀਂ ਹੋਣੀ ਚਾਹੀਦੀ ਭਾਵ ਉਪਰੀ ਪ੍ਰੀਤ ਨਾ ਹੋਵੇ ਕੋਈ ਵਿਰਲਾ ਹੈ ਜਿਹਦੇ ਅੰਦਰ ਸਬਰ ਦੀ ਪ੍ਰੀਤ ਹੈ ਜਦੋਂ ਸਬਰ ਪੈਦਾ ਹੋ ਜਾਏ ਉਦੋਂ ਉਹ ਸਬਰ ਵਿੱਚ ਲਾਲਚ ਨਹੀਂ ਹੁੰਦਾ ਇੱਕ ਨੁਕਤਾ ਹੋਰ ਨੋਟ ਕਰੋ ਜ਼ਿੰਦਗੀ 'ਚ ਤੁਹਾਡੇ ਕੰਮ ਆਏਗਾ ਜਿਹੜੇ ਰਿਸ਼ਤੇ ਵਿੱਚ ਲੋਭ ਹੈ ਨਾ ਉਹ ਰਿਸ਼ਤਾ ਬਹੁਤੀ ਦਿਰ ਨਹੀਂ ਨਿਭਣਾ ਜਿਹਦੇ ਰਿਸ਼ਤੇ ਵਿੱਚ ਚੁੱਪੜੀ ਪ੍ਰੀਤ ਹੈ ਨਾ ਉਪਰੋਂ ਉਪਰੋਂ ਚੁੱਪੜੀਆਂ ਸੰਧਦੇ ਆ ਆਪਾਂ ਪਿੰਡਾਂ ਵਿੱਚ ਪ੍ਰਸ਼ਾਦਾ ਬਣਾਉਂਦੇ ਤੇ ਬੀਬੀਆਂ ਉਪਰੋਂ ਕਿ ਹੁਲਾਦ ਨਹੀਂ ਉਹਨੂੰ ਸਾਡੇ ਦੁਆਬੇ ਵਿੱਚ ਕਹਿੰਦੇ ਵੇ ਪ੍ਰਸ਼ਾਦਾ ਚੋਪੜਤਾ ਉਪਰੋਂ ਉਪਰੋਂ ਤਾਂ ਬਾਅਦਿਆਂ ਕਹਿੰਦੇ ਇਹ ਪ੍ਰੀਤ ਚੋਪੜੀ ਨਾ ਰੱਖੀਂ ਭਾਵ ਉਪਰੋਂ ਉਪਰੋਂ ਨਾ ਰੱਖੀਂ ਉਹ ਭਾਈ ਅੰਦਰੋਂ ਪ੍ਰੀਤ ਕਰਾਂ ਚੋਪੜੀ ਪ੍ਰੀਤ ਬਤੀ ਦੇਰ ਨਹੀਂ ਨਿਭਦੀ ਕਿਉਂ ਉਹ ਲਾਲਚ ਦੇ ਸਿਰ ਤੇ ਖੜੀ ਹੈ ਬਾਬਾ ਫਰੀਦ ਸਾਹਿਬ ਨੇ ਕਿਹਾ ਜਿਹੜਾ ਰਿਸ਼ਤਾ ਲਾਲਚ ਦੇ ਸਿਰ ਤੇ ਖੜਾ ਹੋਵੇ ਉਹ ਬਤੀ ਦੇਰ ਨਹੀਂ ਨਿਭ ਸਕਦਾ ਕੱਖਾਂ ਦਾ ਛਪੜਾ ਮੀਂਹ ਤੋਂ ਕਿੰਨੀ ਕਚਿਰ ਬਚਾ ਲੇਗਾ بارش ਪੈਣ ਦੀ ਦੇਰ ਉਹਨੇ ਚੋਣ ਲੱਗ ਪੈਣਾ ਇਦਾਂ ਭਾਈ ਲੋਭ ਦਾ ਰਿਸ਼ਤਾ ਕਿੰਨੀ ਕਦਰ ਨਿਭੇਗਾ ਜਿੱਦਣ ਲੋਭ ਵਧਿਆ ਉਹਦਣ ਰਿਸ਼ਤਾ ਟੁੱਟ ਜਾਂਦਾ ਜਿੱਦਣ ਲੋਭ ਪੂਰਾ ਨਾ ਹੋਇਆ ਉਦੋਂ ਉਹ ਰਿਸ਼ਤੇਦਾਰੀ ਟੁੱਟ ਜਾਣੀ ਐ ਜਿੱਦਣ ਲੋਭ ਪੂਰਾ ਨਾ ਹੋਇਆ ਉਦੋਂ ਭਾਈ ਭਾਈ ਦੀ ਵਿਗੜ ਜਾਣੀ ਐ ਸਿੱਖਾ ਜਿੱਦਣ ਲੋਭ ਨਾ ਪੂਰਾ ਹੋਇਆ ਤੂੰ ਗੁਰੂ ਦਾ ਦਰ ਛੱਡ ਕੇ ਕਿਤੇ ਹੋਰ ਚਲੇ ਜਾ। ਇਸ ਲਈ ਤੇਰੇ ਨਾਲ ਪ੍ਰੀਤ ਗੁਰੂ ਨਾਲ ਚੋਪੜੀ ਨਾ ਪਾਈ ਅੰਦਰੋਂ ਪ੍ਰੀਤ ਪਾਈ